एसएसपी मोहाली ने जानकारी देते हुए बताया कि यह बदमाश वांटेड था पंजाब ही नहीं बल्कि हिमाचल में भी इस पर कई मामले दर्ज हैं दो मर्डर के साथ साथ किडनैपिंग, एन और भी कई मामले इस पर दर्ज हैं करीब दस दिन पहले मोहाली में बड़ी ही बेरहमी से एक मर्डर भी किया था और फिर ये फरार हो गया था हमें इन्फॉर्मेशन मिली कि यह इस एरिया में आने वाला है तो पुलिस ने इसको सरेंडर करने के लिए कहा

ਉਤੋ ਦੋ ਬੰਦੇ ਸੀ ਇਹ ਇੱਕ ਬਬਲੂ ਰਾਮ ਦਾ ਤੇ ਇੱਕ ਇਹ ਸੰਦੀਪ ਬਬਲੂ ਜਿਹੜਾ ਸੀਗਾ ਉਹ ਮੋਟਰਸਾਈਕਲ ਚਲਾ ਰਿਹਾ ਸੀਗਾ ਤੇ ਇਹ ਸੰਦੀਪ ਪਿੱਛੇ ਬੈਠਾ ਇਹਨੇ ਉਸਤੇ ਫਾਇਰ ਕਰਕੇ ਉਹਦਾ ਮਰਡਰ ਕਰ ਦਿੱਤਾ ਸੀ ਉਸੇ ਦਿਨ ਤੋਂ ਅਸੀਂ ਇਹਨੂੰ ਲੱਭਣ ਤੇ ਲੱਗੇ ਹੋਏ ਸੀਗੇ ਜਿਹੜਾ ਦੂਸਰਾ ਪਹਿਲਾ ਜਿਹੜਾ ਡਰਾਈਵਰ ਸੀਗਾ ਮੋਟਰਸਾਈਕਲ ਦਾ ਉਹਨੂੰ ਅਸੀਂ ਬਰਾਈਆਂ ਡਿਸਟ੍ਰਿਕਟ ਯੂਪੀ ਤੋਂ ਤਕਰੀਬਨ 5-6 ਦਿਨ ਪਹਿਲਾਂ ਅਰੈਸਟ ਕੀਤਾ ਸੀਗਾ ਤੇ ਉਸ ਤੋਂ ਬਾਅਦ ਤੋਂ ਇਹਨੂੰ ਡਿਵੈਲਪ ਕਰ ਰਹੇ ਸੀਗੇ ਸੀਗਾ ਇਹ ਇੰਚਾਰ ਸਾਹਿਬ ਦੇ ਹੱਥ ਜਿਹੜੀ ਇਨਫੋਰਮੇਸ਼ਨ ਲੱਗੀ ਸੀ ਕਿ ਪਿਛਲੇ 2-3 ਦਿਨਾਂ ਤੋਂ ਤੋ तकरीबन ਇਹ ਬੰਦਾ ਇਸ ਰੀਜਨ ਤੇ ਲਖਨੌਰ ਤੇ 10 ਦਿਨ ਤੋਂ ਪਿਛਲੇਆਂ ਤੋਂ ਬਾਰ-ਬਾਰ ਇਹਦੀ ਇਨਫੋਰਮੇਸ਼ਨ ਆ ਰਹੀ ਸੀ ਕਦੀ ਲੋਕੇਸ਼ਨ ਲੈ ਰਹੇ ਸੀ ਕੁਝ ਕਰ ਰਹੇ ਸੀ ਬਟ ਇਹ ਸਭ ਤੋਂ ਸਾਡੇ ਹੱਥ ਨਹੀਂ ਆ ਰਿਹਾ ਸੀ ਅੱਜ ਸ਼ਾਮੀ ਜਿਹੜਾ ਹੈਗਾ ਇਹ ਕਿਸੇ ਨੂੰ ਕੋਈ ਬਿਆਦਾ ਜਿੰਨੀ ਸਾਡੇ ਕੋਲ ਇਨਫੋਰਮੇਸ਼ਨ ਹੈ ਕਿ ਨਸ਼ਾ ਫੜਾਣ ਆਇਆ ਸੀਗਾ ਤੇ ਉਸਦੇ ਜਦੋਂ ਇੱਥੇ ਦਿਖਿਆ ਤਾਂ ਸੀਆਈਏ ਦੀ ਟੀਮ ਨੇ ਇਹਨੂੰ ਫੜਨ ਦੀ ਕੋਸ਼ਿਸ਼ ਕੀਤੀ ਉਸ ਤੋਂ ਬਾਅਦ ਇਹਨੇ ਇਹਨੂੰ ਤੇ ਇੱਕ ਫਾਇਰ ਕਰਕੇ ਅੰਦਰ ਇੱਧਰ ਪਿੱਛੇ ਨਿਕਲ ਗਿਆ ਉਸ ਤੋਂ ਬਾਅਦ ਜਿਹੜਾ ਹੈ ਸੀਆਈਏ ਦੀ ਟੀਮ ਵੱਲੋਂ ਦੁਬਾਰਾ ਫਾਇਰਿੰਗ ਹਵਾਈ ਫਾਇਰਿੰਗ ਵੀ ਕੀਤੀ ਗਈ ਇਹਨੂੰ ਵਾਰਨਿੰਗ ਦੇਣ ਲਈ ਪਰ ਫਿਰ ਇਹਨੇ ਅੰਦਰੋਂ ਦੋ ਰੌਂਡ ਫਾਇਰ ਕੀਤੇ ਤੇ ਜਵਾਬੀ ਕਾਰ ਲੱਤ ਦੇ ਵਿੱਚ ਇਹਦੇ ਫਾਇਰ ਲੱਗਿਆ ਤੇ ਉਸ ਤੋਂ ਬਾਅਦ ਇਹਨੂੰ ਹੁਣ 6 ਫੇਸ ਹਸਪੀਟਲ ਦੇ ਵਿੱਚ ਦਾਖਲ ਕੀਤਾ ਕੋਈ ਪੁਲਿਸ ਮੁਲਾਜ਼ਮ ਵੀ ਇਹਦੇ ਵਿੱਚ ਇੰਜਰਡ ਹੋਇਆ ਨਹੀਂ ਪੁਲਿਸ ਮੁਲਾਜ਼ਮ ਇਹਦੇ ਵਿੱਚ ਕੋਈ ਇੰਜਰਡ ਨਹੀਂ ਇਹ ਸਾਕੀ ਦਾ ਪ੍ਰੋਫਾਈਲ ਕੀ ਹੈ ਜਿਹੜਾ ਸੰਦੀਪ ਬਦਮਾਸ਼ ਇਹਦੇ ਅਲੱਗ-ਅਲੱਗ ਤਕਰੀਬਨ 7 ਐਫ ਆਈ ਆਰ ਜਿਹੜੀਆਂ ਹੁਣ ਤੱਕ ਸਾਨੂੰ ਪਤਾ ਹੈਗੀਆਂ ਤੇ ਪਹਿਲਾਂ ਇੱਕ ਮਰਡਰ ਦੀ ਐਫ ਆਈ ਆਰ ਵੀ ਦਰਜ ਸੀਗੀ ਜਿਹੜਾ ਮੋਹਾਲੀ 1 ਫੇਸ ਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ 26 ਤਰੀਕ ਨੂੰ ਮਰਡਰ ਹੋਇਆ ਤਾਂ ਦੂਜਾ ਮਰਡਰ ਸੀਗਾ ਉਸ ਤੋਂ ਪਹਿਲਾਂ ਇਹਦੇ ਉੱਪਰ ਰੇਪ ਦਾ ਪਰਚਾ ਪੌਕਸੋ ਐਕਟ ਦਾ ਪਰਚਾ ਵੀ ਹੈਗਾ ਲੜਾਈ ਸਰ ਕੋਈ ਗੈਂਗ ਨਾਲ ਦੇ ਹਜੇ ਤੱਕ ਕੋਈ ਰਿਲੇਸ਼ਨ ਨਹੀਂ ਹਲੇ ਕੋਈ ਨਹੀਂ ਇਸ ਤਰ੍ਹਾਂ ਦਾ ਆਰਗੇਨਾਈਜ਼ਡ ਜਿਹੜਾ ਬੰਦਾ ਹੈਗਾ ਇਹ ਉਹਦਾ ਕਿਸੇ ਗੈਂਗ ਨਾਲ ਹਲੇ ਨਹੀਂ ਸਾਹਮਣੇ ਆਇਆ ਲੇਕਿਨ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਕਾਫੀ ਵਾਰੀ ਇਹਨਾਂ ਦੀ ਆਂਦੀ ਸੀ ਇਹਨਾਂ ਦੇ ਗੈਂਗ ਦੀ ਕਿ ਇੱਥੇ ਕਦੀ ਬਲੌਂਗੀ ਦੇ ਵਿੱਚ ਇਹਨਾਂ ਤੇ ਐਫਆਈਆਰ ਹੋਈ ਹੈ ਸੌਣੇ ਦੇ ਵਿੱਚ ਹੋਈ ਹੈ ਅਲੱਗ-ਅਲੱਗ ਜਗ੍ਹਾ ਤੇ ਮਤਲਬ ਇੱਥੇ ਬਦਮਾਸ਼ੀ ਕਰਦੇ ਸੀਗੇ ਵੈਪਨ ਇਹਨਾਂ ਦੇ ਕੋਲ ਸੀਗਾ ਅੱਜ ਜਿਹੜਾ ਹੈਗਾ ਤਕਰੀਬਨ ਜੋ ਅਸੀਂ ਦੇਖਿਆ ਹਲੇ ਤੱਕ 32 ਬੋਰ ਦਾ ਇੱਕ ਪਿਸਟਲ ਹੈ ਇਹਦੇ ਕੋਲ ਲੇਕਿਨ ਜੋ ਮਰਡਰ ਹੋਇਆ ਸੀ ਉਹ 315 ਬੋਰ ਨਾਲ ਹੋਇਆ ਸੀ ਉਹ ਹ ਬਾਕੀ ਇਹਨੇ ਵੈਪਨ ਇਹਨਾਂ ਕੋਲ ਕਿੱਥੋਂ ਆਏ ਤੇ ਹੋਰ ਕਿਹੜੇ-ਕਿਹੜੇ ਬੰਦਿਆਂ ਨਾਲ ਇਹਦਾ ਲਿੰਕ ਹੈਗਾ ਉਹ ਅਸੀਂ ਹੁਣ ਰਿਮਾਂਡ ਉੱਪਰ ਰੱਖੀ ਨਹੀਂ ਹਲੇ ਆਇਡੈਂਟੀਫਾਈ ਕਰਨਾ ਅਸੀਂ ਕਿ ਕਿੱਥੇ ਰਹਿੰਦਾ ਸੀ ਕਿਵੇਂ ਰਹਿੰਦਾ ਸੀਗਾ ਉਹ ਹੁਣ ਇਨਵੈਸਟੀਗੇਸ਼ਨ ਦੇ ਦੈਂਟਰੋਗੇਟ ਕਰਾਂਗੇ ਪਰ ਕੱਲਾ ਹੀ ਸੀ ਹਜੇ ਆ ਕਿ ਨਹੀਂ ਇਸ ਟਾਈਮ ਤਾਂ ਹਲੇ ਜਿੰਨਾ ਲੱਗ ਰਿਹਾ ਕੱਲਾ ਹੀ ਸੀਗਾ ਹੁਣ ਇਹਨੂੰ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਵੀ ਉਹ ਵੈਪਨ ਕਿਸ ਦੇ ਕੋਲ ਹੈਗਾ ਕਿਉਂਕਿ ਜੋ ਪਹਿਲਾ ਬੰਦਾ ਫੜਿਆ ਉਹ ਕਹ ਰਿਹਾ ਇਹਦੇ ਕੋਲ ਵੈਪਨ ਸੀ ਇਹਦੇ ਕੋਲੋਂ ਇੱਕ ਹੋਰ ਵੈਪਨ ਬਰਾਮਦ ਹੋ ਗਿਆ ਪਹਿਲਾ ਵਾਲਾ ਵੈਪਨ ਹੀ ਬਰਾਮਦ ਹੋਇਆ ਤਾਂ ਨੇਚਰਲੀ ਇਹਦੇ ਹੋਰ ਵੀ ਇਥੇ ਗੋਲੀ ਕਿਤੇ ਵਜਈ ਪੈਰ ਦੇ ਵਿੱਚ ਲੱਗੀ ਹੈ ਤੇ ਇਹਦੇ ਫਿਰ ਪੁਲਿਸ ਨੇ ਫਾਇਰਿੰਗ ਕੀਤੀ ਪੁਲਿਸ ਨੇ ਪਹਿਲਾਂ ਜਿਹੜੀ ਫਾਇਰ ਜਦੋਂ ਇਹਨੂੰ ਫੜਨ ਆਏ ਕਿਤੇ ਕੋਈ ਵੈਪਨ ਸੀਗਾ ਇਹਨੇ ਪੁਲਿਸ ਤੇ ਫਾਇਰ ਕੀਤੀ ਤੇ ਇਧਰ ਪਿੱਛੇ ਨਿਕਲ ਗਿਆ ਸੀ ਸੜਕ ਤੋਂ ਤੇ ਜਵਾਬੀ ਫਾਇਰਿੰਗ ਦੇ ਵਿੱਚ ਫਿਰ ਇੰਜਰ ਹੋ ਗਿਆ ਕਿੰਨੇ ਗ੍ਰਾਉਂਡ ਫਾਇਰ ਹੋਏ ਟੋਟਲ ਤਕਰੀਬਨ 4 ਤੋਂ 5 ਰਾਉਂਡ ਇਹਦੇ ਵੱਲੋਂ ਤੇ 4 ਤੋਂ 5 ਪੁਲਿਸ ਵੱਲੋਂ ਹੋਏ ਠੀਕ ਹੈ